ਹਾਂਜੀ ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ? ਅੱਜ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਆਏ ਜੇ, ਕੀ ਗੱਲਬਾਤ?
ਮੈਂ ਅਮਰੀਕ ਸਿੰਘ ਸ਼ਾਹਪੁਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਡੇਰਾ ਬਾਬਾ ਨਾਨਕ, ਔਰ ਮੇਰੇ ਨਾਲ ਨੇ ਸਰਦਾਰ ਮਹਿੰਦਰ ਸਿੰਘ ਜੀ ਹੁਸੈਨਪੁਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਲਾਚੌਰ, ਤੇ ਬਾਕੀ ਨਾਲ ਪੰਥ ਹਿਤੈਸ਼ੀ ਸਾਡੇ ਸਾਥੀ ਆਏ ਨੇ ਨਾਲ।
ਕੀ ਮੰਗ ਲੈ ਕੇ ਆਏ?
ਮੰਗ ਅਸੀਂ ਇਹ ਲੈ ਕੇ ਆਏ ਹਾਂ ਕਿ ਜੋ ਸੋਸ਼ਲ ਮੀਡੀਆ ਤੇ ਕਈਆਂ ਦਿਨਾਂ ਤੋਂ ਚਰਚਾ ਚੱਲ ਰਹੀ ਏ, ਜਿਹਦੇ ਵਿੱਚ ਪ੍ਰਦੀਪ ਕਲੇਰ ਨੇ ਉਹ ਸਾਰੀ ਸਥਿਤੀ ਦੱਸੀ ਆ ਕਿ ਸੁਖਬੀਰ ਸਿੰਘ ਬਾਦਲ ਕਿਸ ਤਰ੍ਹਾਂ ਰਾਮ ਰਹੀਮ ਨੂੰ ਵੱਖ-ਵੱਖ ਥਾਵਾਂ ਤੇ ਕਈ ਵੇਰਾਂ ਮਿਲਿਆ, ਚੋਣਾਂ 'ਚ ਉਹਦੇ ਕੋਲ ਮਦਦ ਲਈ, ਉਹਦੇ ਜਿਹੜਾ ਸੀ ਹੁਕਮਨਾਮਾ ਵਾਪਸ ਕਰਾਉਣ ਲਈ ਕਿੱਦਾਂ ਸਪਸ਼ਟੀਕਰਨ ਲਿਖਵਾਇਆ, ਕਿੱਦਾਂ ਉਹਦੇ ਵਿੱਚ ਤਬਦੀਲੀ ਕੀਤੀ। ਇਹ ਇੱਕ ਬੱਜਰ ਗੁਨਾਹ ਕੀਤਾ ਸੁਖਬੀਰ ਸਿੰਘ ਬਾਦਲ ਨੇ। ਇਹ ਮਸਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਸਰਵਉੱਚਤਾ ਦਾ। ਅਸੀਂ ਬੇਨਤੀ ਪੱਤਰ ਦੇ ਕੇ ਆਏ ਹਾਂ ਸਿੰਘ ਸਾਹਿਬ ਨੂੰ ਕਿ ਇਹਦੀ ਜਾਂਚ ਕਰਕੇ, ਕਿਉਂਕਿ ਤੇ ਦੋਸ਼ ਲਾਏ ਨੇ, ਇਹਦੀ ਅਸਲੀਅਤ ਜਾਣ ਕੇ ਤੇ ਜੋ ਦੋਸ਼ ਸੁਖਬੀਰ ਸਿੰਘ ਬਾਦਲ ਦਾ ਬਣਦਾ ਏ, ਉਹਦੇ ਅਨੁਸਾਰ ਇਹਨੂੰ ਸਖਤ ਤੋਂ ਸਖਤ ਜਿਹੜੀ ਉਹ ਸਜ਼ਾ ਦਿੱਤੀ ਹੈ।
ਲੇਕਿਨ ਜਿਸ ਤਰੀਕੇ ਸੁਖਬੀਰ ਬਾਦਲ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਸੀ, ਅੱਜ ਉਸ ਨੂੰ ਜਨਤਕ ਕਰ ਦਿੱਤਾ ਗਿਆ ਹੈ, ਉਹਨਾਂ ਨੇ ਗਲਤੀ ਵੀ ਮੰਨ ਲਿੱਤੀ ਹੈ। ਕੀ ਲੱਗਦਾ ਹੈ ਕਿ ਇਸ ਤਰ੍ਹਾਂ ਮਾਫੀ ਮਿਲ ਜੇਗੀ?
ਬਿਲਕੁਲ ਨਹੀਂ। ਗਲਤੀ ਅਣਜਾਣਪੁਣੇ ਚ ਹੋ ਜੇ, ਉਹਦੀ ਮਾਫੀ ਮਿਲਦੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ, ਇੱਕ ਆਦੇਸ਼ ਹੋਇਆ ਹੋਇਆ ਸੀ ਕਿ ਰਾਮ ਰਹੀਮ ਨਾਲ ਕਿਸੇ ਸਿੱਖ ਨੇ ਕੋਈ ਰਿਸ਼ਤਾ ਨਾਤਾ ਨਹੀਂ ਰੱਖਣਾ। ਇਹ ਗਲਤੀ ਨਹੀਂ ਨਾ, ਇਹ ਨਿੱਜੀ ਹਿੱਤ ਨੇ। ਉਹਨਾਂ ਹਿੱਤਾਂ ਕਰਕੇ ਇਹਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਕੋਈ ਪਰਵਾਹ ਨਹੀਂ ਕੀਤੀ।
ਤਾਂ ਹੁਣ ਕੀ ਲੱਗਦਾ, ਦੂਜੇ ਪਾਸੇ ਜੋ ਅਕਾਲੀ ਦੇ ਬਾਗੀ ਆਗੂ ਹੈ, ਉਹ ਵੀ ਪ੍ਰਦੀਪ ਕਲੇਰ ਦੇ ਬਿਆਨ ਨੂੰ ਲੈ ਕੇ ਗੱਲ ਕਰ ਰਹੇ, ਤੁਸੀਂ ਵੀ ਪ੍ਰਦੀਪ ਕਲੇਰ ਦੇ ਬਿਆਨ ਨੂੰ ਲੈ ਕੇ ਗੱਲ ਕੀਤੀ, ਲੇਕਿਨ ਕੁਝ ਅਕਾਲੀ ਆਗੂ ਕਹਿੰਦੇ ਵੀ ਪ੍ਰਦੀਪ ਕਲੇਰ ਤੇ ਖੁਦ ਦੋਸ਼ੀ ਸੀ, ਉਹਦੀ ਗੱਲ ਕਿਸ ਤਰ੍ਹਾਂ ਮੰਨੀਏ?
ਜੇ ਇਹਦਾ ਮਤਲਬ ਹੈ ਵੀ ਜਿਹੜਾ ਦੋਸ਼ੀ ਆ ਉਹ ਗਵਾਹ ਨਹੀਂ ਬਣ ਸਕਦਾ, ਉਹ ਤੇ ਚਸ਼ਮਦੀਦ ਗਵਾਹ ਜਿਹਦੇ ਹੁੰਦਿਆਂ ਸਭ ਕੁਝ ਵਾਪਰਿਆ। ਹੁਣ ਉਹਨਾਂ ਨੇ ਆਪਣੇ ਦੋਸ਼ ਨੂੰ ਝੁਠਲਾਉਣ ਲਈ ਤੇ ਜੋ ਮਰਜ਼ੀ ਕਹੀ ਜਾਣ ਕੋ ਪ੍ਰਦੀਪ ਕਲੇਰ ਨੂੰ, ਪਰ ਜੋ ਉਹਦੇ ਸਾਹਮਣੇ ਵਾਪਰਿਆ ਉਹ ਦੱਸ ਰਿਹਾ, ਉਹ ਸਮਾਂ ਦੱਸ ਰਿਹਾ, ਉਹ ਸਥਾਨ ਦੱਸ ਰਿਹਾ।
ਉਹਦੀ ਰਿਪੋਰਟ ਪ੍ਰਗਟ ਸਿੰਘ ਨੇ ਕੀਤੀ।
ਰਹਿੰਦੀ ਗੱਲ ਜਿਹੜੀ ਆ, ਤੁਸੀਂ ਰਣਬੀਰ ਸਿੰਘ ਖਟਰੇ ਵਾਲੀ ਵੇਖ ਲਓ, ਜਿਹਨੇ ਸਾਰੀ ਜਾਂਚ ਕੀਤੀ ਆ, ਹੁਣ ਕੋਈ ਭੁਲੇਖੇ ਵਾਲੀ ਗੱਲ ਤੇ ਰਹਿ ਨਹੀਂ ਗਈ।